Italy ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਘੁੰਮਦੇ ਘੁਮਾਉਂਦਿਆਂ ਪਹੁੰਚ ਚੁੱਕੇ ਹਾਂ ਜੀ Vatican City. ਦੁਨੀਆ ਦਾ ਸਭ ਤੋਂ ਛੋਟਾ ਮੁਲਕ ਇਸ ਦੀ ਖਾਸੀਅਤ ਹੈ। ਤਕਰੀਬਨ ਦੋ ਕਿਲੋਮੀਟਰ ਦੇ ਵਿੱਚ ਬਣਿਆ ਹੋਇਆ ਇਹ ਦੇਸ਼, ਜਿਹਦੀ ਪਾਪੂਲੇਸ਼ਨ ਵੀ ਦੱਸੀ ਜਾਂਦੀ ਹੈ ਤੇ ਸਿਰਫ ਇੱਕ ਹਜ਼ਾਰ ਲੋਕ, ਯਾਨੀ ਕਿ ਜੇ ਤੁਹਾਨੂੰ ਐਗਜ਼ੈਕਟ ਦੱਸਣਾ ਹੋਵੇ ਤਾਂ ਜੋ ਮੈਂ ਪੜ੍ਹਿਆ ਇਹਦੇ ਬਾਰੇ ਕਿ ਸਾਢੇ ਸੱਤ ਸੌ ਲੋਕ ਇਸ ਦੇਸ਼ ਦੇ ਸਿਟੀਜ਼ਨ ਨੇ ਤੇ ਉਹਨੇ ਕੀ ਪਾਸਪੋਰਟ ਨੇ। ਸੋ ਇਟਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਇਹ ਬਣਿਆ ਹੋਇਆ ਦੇਸ਼ ਹੈ, ਜੋ ਪਿਛਲੇ ਸਮੇਂ ਦੇ ਵਿੱਚ ਕੁਝ ਸਾਲ ਪਹਿਲੇ ਜਿਹੜਾ ਹੈ ਆਜ਼ਾਦ ਕਰਵਾ ਲਿਆ ਗਿਆ, ਯਾਨੀ ਕਿ ਵੱਖਰਾ ਰਾਜ ਇੱਕ ਤਰੀਕੇ ਦਾ ਕਾਇਮ ਕਰ ਲਿਆ ਗਿਆ। Vatican City ਦੀ ਖਾਸੀਅਤ ਇਹ ਹੈ ਕਿ ਜਿਵੇਂ ਸਿੱਖ ਪੰਥ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਅਹਿਮੀਅਤ ਹੈ, ਜਿਵੇਂ ਮੁਸਲਮਾਨ ਧਰਮ ਦੇ ਵਿੱਚ ਮੱਕੇ ਦੀ ਅਹਿਮੀਅਤ ਹੈ, ਇਸੇ ਤਰੀਕੇ ਨਾਲ ਕ੍ਰਿਸਚੀਅਨ ਧਰਮ ਦਾ ਇਹ ਮੱਕਾ ਕਹਿ ਲਈਏ ਜਾਂ ਦਰਬਾਰ ਸਾਹਿਬ ਕਹਿ ਸਕਦੇ ਹਾਂ Vatican City, ਜਿੱਥੇ ਪੋਪ ਜਿਹੜੇ ਨੇ ਇੱਥੇ ਬਹਿੰਦੇ ਨੇ, ਲੋਕਾਂ ਦੇ ਦੁੱਖ ਦਰਦ ਸੁਣਦੇ ਨੇ। ਇੱਥੋਂ ਤੱਕ ਕਿ ਪੋਪ ਜਿਹੜੇ ਆ ਉਹਨਾਂ ਦੀ ਗੱਲ ਜਿਹੜੀ ਹੈ ਰਾਜਨੀਤੀ ਦੇ ਵਿੱਚ ਵੀ ਬਹੁਤ ਚੱਲਦੀ ਹੈ ਤੇ ਬਹੁਤ ਸਾਰੇ ਕਈ ਵਾਰ ਫੈਸਲੇ ਐਸੇ ਹੁੰਦੇ ਨੇ ਜੋ ਪੋਪ ਫਰੈਂਚੈਸਕੋ ਜਿਹੜੇ ਨੇ ਜਦੋਂ ਕਹਿ ਦਿੰਦੇ ਆ ਕਿ ਯੈਸ ਇਹ ਹੋਣਾ ਚਾਹੀਦਾ, ਤਾਂ ਉਹਨਾਂ ਦੀ ਉਹ ਗੱਲ ਸਰਕਾਰਾਂ ਨੂੰ ਵੀ ਮੰਨਣੀ ਪੈਂਦੀ ਹੈ। ਦੋਸਤੋ, Vatican City ਦੇ ਵਿੱਚ ਅੱਜ ਸੈਟਰਡੇ ਦਾ ਦਿਨ ਹੈ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਨੇ। ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਹੌਲੀ-ਹੌਲੀ ਸਾਰੀਆਂ ਚੀਜ਼ਾਂ ਦਿਖਾਵਾਂ, ਪਰ ਇੱਕ ਜਿਹੜੀ ਪ੍ਰੋਬਲਮ ਹੈ ਉਹ ਇਹ ਹੈ ਕਿ ਆਪਾਂ ਚਰਚ ਦੇ ਅੰਦਰ ਨਹੀਂ ਜਾ ਸਕਦੇ ਕਿਉਂਕਿ ਲਾਈਨਾਂ ਬਹੁਤ ਲੰਬੀਆਂ। ਸੋ ਉਸ ਤੋਂ ਇਲਾਵਾ ਆਪਾਂ ਸਾਰੀ ਤੁਹਾਨੂੰ ਸੈਰ ਕਰਾਵਾਂਗੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹਿਣਾ। Vatican City ਦੀਆਂ ਇਹ ਇਮਾਰਤਾਂ ਬਹੁਤ ਪੁਰਾਣੇ ਸਮੇਂ ਤੋਂ ਬਣੀਆਂ ਹੋਈਆਂ ਤੇ ਜਿਵੇਂ ਹਰ ਚਰਚ ਦੇ ਵਿੱਚ ਹੁੰਦਾ ਕਿ ਇਸ ਤਰੀਕੇ ਨਾਲ ਫਰਿਸ਼ਤੇ ਜਿਹੜੇ ਨੇ, ਸੈਂਟਸ ਹੁੰਦੇ ਆ, ਐਂਜਲਸ ਹੁੰਦੀਆਂ, ਉਹਨਾਂ ਦੇ ਸਟੈਚੂ ਬਣਾ ਕੇ ਚਰਚਾਂ ਦੇ ਉੱਤੇ ਲਾਏ ਜਾਂਦੇ ਆ। ਸੋ ਇਸੇ ਤਰੀਕੇ ਦੇ ਨਾਲ Vatican City ਦਾ ਇਹ ਘੇਰਾ ਜਿਹੜਾ ਇਹਦੇ ਉੱਤੇ ਵੀ ਵੱਖ-ਵੱਖ ਗੇਟ ਬਣਾਏ ਗਏ ਆ। ਜਿਵੇਂ ਇੱਕ ਆਹ ਗੇਟ ਤੁਸੀਂ ਦੇਖ ਰਹੇ ਹੋ, ਇਹਦੇ ਉੱਤੇ ਅਲੈਗਜ਼ੈਂਡਰ, ਜਿਨ੍ਹਾਂ ਦਾ ਨੰਬਰ ਹੈ ਸ਼ਾਇਦ ਛੇ ਨੰਬਰ ਜਿਹੜਾ ਹੈ ਉਹ ਦੱਸਿਆ ਗਿਆ, ਜਿਹੜੇ ਛੇਵੇਂ ਪੋਪ ਹੋਣਗੇ ਸ਼ਾਇਦ, ਇਹ ਉਹਨਾਂ ਦੀ ਯਾਦ ਵਿੱਚ ਹੈ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਜਦੋਂ ਆਪਾਂ ਅੱਗੇ ਦੇਖਦੇ ਹਾਂ ਤਾਂ ਹੋਰ ਸੇਂਟਸ ਫਰਿਸ਼ਤੇ ਜਿਹੜੇ ਨੇ ਉਹ ਲਾਏ ਗਏ ਨੇ। ਤੇ ਇਹ ਜੋ ਇਮਾਰਤ ਤੁਸੀਂ ਦੇਖ ਰਹੇ ਹੋ ਇਹ ਮੇਨ ਇਮਾਰਤ ਹੈ, ਚਰਚ ਹੈ Vatican City ਦੀ, ਜਿਹਦੇ ਦਰਸ਼ਨ ਕਰਨ ਵਾਸਤੇ ਇੱਕ ਲੰਬੀ ਲਾਈਨ ਕਿਊ ਜਿਹੜੀ ਆ ਉਹ ਲੱਗੀ ਹੋਈ ਹੈ। ਜੇਕਰ ਤੁਸੀਂ ਉਸ ਪਾਸੇ ਤੋਂ ਦੇਖੋ, ਉੱਥੋਂ ਕਿਊ ਸ਼ੁਰੂ ਹੁੰਦੀ ਹੈ ਉਸ ਤਰੀਕੇ ਤੋਂ ਇਹ ਕਿਊ ਸ਼ੁਰੂ ਹੁੰਦੀ ਹੁੰਦੀ ਸਾਰਾ ਘੇਰਾ ਬਣਾਇਆ ਹੋਇਆ। ਇਹ ਘੇਰਾ ਜਿਹੜਾ ਹੈ ਪੂਰਾ ਸਰਕਲ ਕੱਢ ਕੇ ਤੇ ਫਿਰ ਇੱਥੇ ਤੱਕ ਪਹੁੰਚਦਾ। ਇਸ ਤਰੀਕੇ ਦੇ ਨਾਲ ਅੱਗੇ ਜਾਂਦਿਆਂ ਜਾਂਦਿਆਂ ਫਿਰ ਉੱਥੇ ਐਂਟਰੀ ਹੁੰਦੀ ਆ। ਉਹ ਜਿਹੜਾ ਪੁਆਇੰਟ ਤੁਸੀਂ ਮੇਰੀ ਉਂਗਲੀ ਦੀ ਸੇਧ ਤੇ ਦੇਖ ਰਹੇ ਹੋ, ਸੋ ਉੱਥੋਂ ਇਹ ਐਂਟਰੀ ਹੁੰਦੀ ਹੈ, ਸਿਕਿਉਰਿਟੀ ਚੈੱਕ ਕਰਕੇ ਤੇ ਅੰਦਰ ਜਾਇਆ ਜਾਂਦਾ ਹੈ। ਲਓ ਜੀ, Vatican City ਦੇ ਬਿਲਕੁਲ ਸੈਂਟਰ ਦੇ ਵਿੱਚ ਟਾਵਰ ਨੁਮਾ ਜਿਹੜੀ ਬਿਲਡਿੰਗ ਟਾਈਪ ਕਹਿ ਲਈਏ ਕਿ ਬਣਾਇਆ ਹੋਇਆ। ਇਹ ਸ਼ਾਇਦ ਜਿਵੇਂ ਸਿੱਖ ਧਰਮ ਦੇ ਵਿੱਚ ਗੁਰਦੁਆਰਾ ਸਾਹਿਬਾਂ ਦੇ ਉੱਤੇ ਨਿਸ਼ਾਨ ਸਾਹਿਬ ਲੱਗੇ ਹੁੰਦੇ ਆ, ਸੋ ਕੁਝ ਇਸ ਤਰੀਕੇ ਦਾ ਇਹ ਟਾਵਰ ਹੈ। ਇਹਦੇ ਨਾਲ ਵੀ ਆਮ ਲੋਕ ਜਿਹੜੇ ਨੇ ਇੱਥੇ ਆ ਕੇ ਫੋਟੋਆਂ ਤੱਕ ਖਿਚਾਉਂਦੇ ਨੇ। ਦੋਸਤੋ, Vatican City ਦੀ ਖਾਸੀਅਤ ਇਹ ਵੀ ਹੈ ਕਿ ਇਸ ਦੇ ਬਾਹਰ-ਬਾਹਰ ਵਾਲੇ ਕੈਂਪਸ ਦੇ ਵਿੱਚ ਭਾਵੇਂ ਇਟਾਲੀਅਨ ਪੁਲਿਸ ਜਿਹੜੀ ਹੈ ਇਹਦੀ ਸੁਰੱਖਿਆ ਕਰਦੀ ਹੈ, ਪਰ ਇਸ ਦੇ ਅੰਦਰ, ਕੈਂਪਸ ਦੇ ਅੰਦਰ ਅਤੇ ਚਰਚ ਦੇ ਅੰਦਰ ਸਵਿਸ ਦੀ ਪੁਲਿਸ ਜਿਹੜੀ ਹੈ ਉਹ ਸਿਕਿਉਰਿਟੀ ਦਾ ਸਾਰਾ ਜ਼ਿੰਮਾ ਸਾਂਭਦੀ ਹੈ। ਜਿੱਥੇ ਪੋਪ ਫਰੈਂਚੈਸਕੋ ਦੀ ਜਿਹੜੀ ਸਿਕਿਉਰਿਟੀ ਹੈ ਉਹ ਇਹਨਾਂ ਦੇ ਜ਼ਿੰਮੇ ਲੱਗੀ ਹੋਈ ਹੈ। ਦੁਨੀਆ ਦੇ ਵਿੱਚ ਹੋਏ ਵੱਖ-ਵੱਖ ਜਿਹੜੇ ਅੱਤਵਾਦੀ ਹਮਲਿਆਂ ਤੋਂ ਬਾਅਦ ਇਸ ਸਿਟੀ ਨੂੰ ਵੀ ਵੱਡੇ ਪੱਧਰ ਦੇ ਉੱਤੇ ਸੁਰੱਖਿਆ ਪ੍ਰਦਾਨ ਕੀਤੀ ਗਈ। ਸੋ ਮਿਲਟਰੀ ਦੀਆਂ ਗੱਡੀਆਂ ਆਮ ਹੀ ਇੱਥੇ ਖੜੀਆਂ ਹੋਈਆਂ, ਜਿਹਦੇ ਵਿੱਚ ਸੋਲਜਰ ਜਿਹੜੇ ਨੇ ਉਹਨਾਂ ਦੇ ਹੱਥਾਂ ਵਿੱਚ ਵੱਡੀਆਂ ਲੇਟੈਸਟ ਜਿਹੜੀਆਂ ਵੈਪਨਸ ਜਿਹੜੇ ਨੇ ਉਹ ਤੁਹਾਨੂੰ ਆਮ ਹੀ ਮਿਲ ਜਾਂਦੇ ਆ, ਕਿਉਂਕਿ ਸਿਕਿਉਰਿਟੀ ਸੇਫਟੀ ਇਸ ਜਗ੍ਹਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕੀਤੀ ਜਾਂਦੀ ਹੈ। ਕੀਤੀ ਵੀ ਕਿਉਂ ਨਾ ਜਾਵੇ, ਜੇ ਆਪਾਂ ਗੱਲ ਕਰਦੇ ਹਾਂ ਕਿ ਇੱਕ ਕ੍ਰਿਸਚੀਅਨ ਧਰਮ ਦਾ ਇਹ ਉਹ ਸਥਾਨ ਹੈ ਜਿਵੇਂ ਸਾਡੇ ਲਈ ਦਰਬਾਰ ਸਾਹਿਬ ਹੈ, ਸੋ ਫਿਰ ਇਸੇ ਕਾਰਨਾਂ ਕਰਕੇ ਹੀ ਇਹਦੀ ਸੇਫਟੀ ਜਿਹੜੀ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਚੱਪੇ ਚੱਪੇ ਦੇ ਉੱਤੇ ਕੈਮਰਾ ਲੱਗਾ ਹੋਇਆ, ਹਰ ਕੋਈ ਇੱਥੇ ਆਉਣ ਵਾਲੇ ਸ਼ਖਸ ਦੇ ਉੱਤੇ ਨਿਗਾਹ ਰੱਖੀ ਜਾਂਦੀ ਹੈ ਕਿ ਆਖਰ ਕਿਸ ਤਰ੍ਹਾਂ ਦਾ ਬੰਦਾ ਹੈ, ਕੌਣ ਬੰਦਾ ਹੈ, ਉਹ ਕੋਈ ਕੋਈ ਗਲਤ ਚੀਜ਼ ਲੈ ਕੇ ਇਸ ਕੈਂਪਸ ਦੇ ਵਿੱਚ ਨਾ ਆ ਜਾਵੇ ਜਾਂ ਕੋਈ ਹਮਲਾ ਕਿਸੇ ਦੇ ਉੱਤੇ ਨਾ ਹੋ ਜਾਵੇ। ਹਰ ਗੱਲ ਜਿਹੜੀ ਹੈ ਉਹਨੂੰ ਬਹੁਤ ਨਿਗਰਾਨੀ ਦੇ ਨਾਲ ਕੀਤਾ ਜਾਂਦਾ ਹੈ। ਦੋਸਤੋ, ਉਹ ਦੂਰ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਤੁਸੀਂ ਦੇਖ ਸਕਦੇ ਹੋ ਕਿ ਉੱਥੋਂ ਸ਼ੁਰੂ ਹੁੰਦੇ ਨੇ ਲੋਕ, ਜਿਹੜੀ ਕਿਊ ਬਣੀ ਹੋਈ ਹੈ ਉੱਥੋਂ ਸ਼ੁਰੂ ਹੁੰਦੀ ਹੈ। ਉੱਥੋਂ ਸ਼ੁਰੂ ਹੋ ਕੇ ਤੇ ਇਸ ਤਰੀਕੇ ਨਾਲ ਗੋਲ ਧਾਰਾ ਜਿਹੜਾ ਪੂਰਾ ਬਣਿਆ ਹੋਇਆ, ਜਿਵੇਂ ਆਪਾਂ ਦੇਖਦੇ ਹਾਂ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਪਰਿਕਰਮਾ ਸਰੋਵਰ ਦੇ ਆਲੇ ਦੁਆਲੇ ਹੁੰਦੀ ਹੈ। ਸੋ ਇਸ ਤਰੀਕੇ ਨਾਲ ਤੁਸੀਂ ਉੱਥੋਂ ਲੈ ਕੇ ਦੇਖੋ ਤਾਂ ਕਿਵੇਂ ਲੋਕਾਂ ਨੇ ਆਪਣੀ ਕਿਊ ਬਣਾਈ ਹੋਈ ਹੈ, ਘੁੰਮਦੀ ਘੁਮਾਉਂਦੀ ਘੁੰਮਦੀ ਘੁਮਾਉਂਦੀ ਉਹ ਐਂਡ ਤੱਕ ਚਲੀ ਜਾਂਦੀ ਹੈ। ਸੋ ਅਖੀਰ ਦੇ ਉੱਤੇ ਜਾ ਕੇ ਉੱਥੋਂ ਐਂਟਰੀ ਹੈ, ਸਿਕਿਉਰਿਟੀ ਚੈੱਕ ਹੁੰਦੀ ਹੈ ਤੇ ਉਸ ਤੋਂ ਬਾਅਦ ਚਰਚ ਦੇ ਵਿੱਚ ਜਾਇਆ ਜਾਂਦਾ ਹੈ, ਉੱਥੇ ਦਰਸ਼ਨ ਕੀਤੇ ਜਾਂਦੇ ਆ। ਉੱਥੇ ਅੰਦਰ ਬਹੁਤ ਵੱਡਾ ਮਿਊਜ਼ੀਅਮ ਵੀ ਹੈਗਾ, ਪਰ ਬਦਕਿਸਮਤੀ ਦੇ ਨਾਲ ਸਾਡੇ ਕੋਲ ਇੰਨਾ ਟਾਈਮ ਨਹੀਂ, ਕਿਉਂਕਿ ਜੇਕਰ ਅਸੀਂ ਕਿਊ ਦੇ ਵਿੱਚ ਲੱਗ ਜਾਂਦੇ ਹਾਂ ਤਾਂ ਤਕਰੀਬਨ ਸਾਨੂੰ ਪੰਜ ਤੋਂ ਸੱਤ ਘੰਟੇ ਲੱਗਣਗੇ। ਸੋ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ, ਇਸ ਕਰਕੇ ਬਾਹਰੋਂ ਬਾਹਰੋਂ ਅਸੀਂ ਉਹ ਸਾਰੀ ਜਿਹੜੀ ਹੈ ਕਵਰੇਜ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਤਕਰੀਬਨ ਚੌਥੀ ਸ਼ਤਾਬਦੀ ਦੇ ਵਿੱਚ ਬਣੀ ਹੋਈ Vatican City ਦੀਆਂ ਇਮਾਰਤਾਂ ਅੱਜ ਵੀ ਥੰਮ ਹੂਬਹੂ ਉਸੇ ਤਰੀਕੇ ਦੇ ਨਾਲ ਖੜੇ ਹੋਏ ਨਜ਼ਰ ਆਉਂਦੇ ਨੇ ਜਿਵੇਂ ਕਿਸੇ ਵੇਲੇ ਬਣੇ ਹੋਣਗੇ। ਦੋਸਤੋ, ਦੱਸਿਆ ਜਾਂਦਾ ਕਿ Vatican City ਦੀਆਂ ਇਮਾਰਤਾਂ, ਇਹ ਮਜ਼ਬੂਤ ਥੰਮ ਹਾਥੀਆਂ ਦੀ ਮਦਦ ਦੇ ਨਾਲ ਕਿਸੇ ਵੇਲੇ ਬਣਾਏ ਗਏ ਸੀਗੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਮਸ਼ੀਨੀ ਯੁੱਗ ਨਾ ਹੋਣ ਕਰਕੇ ਜਾਨਵਰਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਸੋ ਕਿੱਡੇ ਮਜ਼ਬੂਤ ਥੰਮ ਜਿਹੜੇ ਨੇ ਬਣਾਏ ਗਏ ਨੇ, ਚੌਥੀ ਸ਼ਤਾਬਦੀ ਤੋਂ ਲੈ ਕੇ ਅੱਜ ਤੱਕ ਨੇ ਤੇ ਆਉਂਦੇ ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲਾਂ ਤੱਕ ਇਹ ਥੰਮ ਇਸੇ ਤਰੀਕੇ ਦੇ ਨਾਲ ਖੜੇ ਰਹਿਣਗੇ। ਸੋ ਬਹੁਤ ਵੱਡੀਆਂ ਬਿਲਡਿੰਗਾਂ ਨੇ। ਆਪਾਂ ਦੇਖਦੇ ਹਾਂ ਕਿ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਬਹੁਤ ਸਾਰੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਸਿਰਫ ਇੱਕ ਦੋ ਸਾਲ ਜਿਹੜੀਆਂ, ਮਾਫ ਕਰਨਾ, ਸੌ ਦੋ ਸੌ ਸਾਲਾਂ ਦੇ ਵਿੱਚ ਹੀ ਖਤਮ ਕਰਕੇ ਰੱਖ ਦਿੱਤੀਆਂ, ਉਹਨਾਂ ਨੂੰ ਢਾਹ ਦਿੱਤਾ ਜਾਂਦਾ ਹੈ, ਠੰਡਾ ਬੁਰਜ ਤੱਕ ਢਾਹ ਦਿੱਤਾ ਗਿਆ। ਪਰ ਇਸ ਜਗ੍ਹਾ ਦੀ ਖਾਸੀਅਤ ਇਹ ਹੈ ਕਿ ਬਹੁਤ ਵੱਡੀਆਂ, ਬਹੁਤ ਪੁਰਾਣੀਆਂ ਇਹ ਬਿਲਡਿੰਗਾਂ ਬਣੀਆਂ ਹੋਈਆਂ ਤੇ ਆਉਂਦੀਆਂ ਕਈ ਸ਼ਤਾਬਦੀਆਂ ਤੱਕ ਇਸੇ ਤਰੀਕੇ ਨਾਲ ਤੁਸੀਂ ਦੇਖ ਸਕੋਗੇ। ਇਟਲੀ ਦੀ ਪੁਲਿਸ ਯਾਨੀ ਕਿ ਪੁਲਿਸੀਆ, ਜਿਹੜੀ ਸਭ ਤੋਂ ਖਤਰਨਾਕ ਕਹਿ ਲਈਏ ਜਾਂ ਕਹਿ ਲਈਏ ਕਿ ਹਾਈ ਲੈਵਲ ਦੀ ਪੁਲਿਸ ਮੰਨੀ ਜਾਂਦੀ ਹੈ, ਸੋ ਉਹਦੀਆਂ ਕਾਰਾਂ ਆਮ ਘੁੰਮਦੀਆਂ ਹੋਈਆਂ ਦੇਖ ਸਕਦੇ ਹੋ। ਜੇ ਦੂਸਰੇ ਪਾਸੇ ਤੁਸੀਂ ਦੇਖੋ ਤਾਂ ਮਿਲਟਰੀ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਉਹ ਚੱਪੇ ਚੱਪੇ ਦੇ ਉੱਤੇ ਖੜੀਆਂ ਹੋਈਆਂ। ਤੇ ਅਮਨ, ਤੁਸੀਂ ਪਿਛਲੇ ਪਾਸੇ ਦਿਖਾਇਆ ਕਿ ਇਟਲੀ ਦੀ ਦੂਸਰੀ ਪੁਲਿਸ ਜਿਹਨੂੰ ਕਾਰਾਬਿਨੇਰੀ ਕਿਹਾ ਜਾਂਦਾ, ਕਾਲੀਆਂ ਵਰਦੀਆਂ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਉਹ ਵੀ ਤੁਹਾਨੂੰ ਦੂਰ ਖੜੀ ਹੋਈ ਨਜ਼ਰ ਆਊਗੀ। ਜਿਵੇਂ ਮੈਂ ਗੱਲ ਕੀਤੀ ਹੈ ਕਿ ਸੇਫਟੀ ਸਿਕਿਉਰਿਟੀ ਪੱਖੋਂ ਇਹ ਜਿਹੜਾ ਇਹ ਜਿਹੜੀ ਜਗ੍ਹਾ ਹੈਗੀ ਆ ਬਹੁਤ ਜ਼ਿਆਦਾ ਅਹਿਮ ਹੈ, ਬਹੁਤ ਇੰਪੋਰਟੈਂਟ ਹੈਗੀ ਹੈ। ਕੈਸਟਲ ਆਫ ਸੈਂਟ ਐਂਜਲੋ, ਜੋ ਕਿ ਬਿਲਕੁਲ ਹੀ Vatican City ਦੇ ਸਾਹਮਣੇ ਵਾਲੇ ਪਾਸੇ ਪੈਂਦਾ ਤੇ ਬੜਾ ਖੂਬਸੂਰਤ ਕੈਸਟਲ ਹੈ। ਲੋਕ ਇਹਨੂੰ ਵੇਖਣ ਆਉਂਦੇ ਨੇ, ਟਿਕਟ ਲੱਗਦੀ ਹੈ ਅੰਦਰ ਜਾ ਕੇ, ਉੱਪਰ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਬਿਲਕੁਲ Vatican City ਦੇ ਸਾਹਮਣੇ ਕਰਕੇ ਪੈਂਦਾ ਤੇ ਬਹੁਤ ਖੂਬਸੂਰਤ ਹੈ, ਬੜਾ ਪੁਰਾਣਾ ਬਣਾਇਆ ਹੋਇਆ, ਬਹੁਤ ਆਪਾਂ ਇਹ ਕਹਿ ਸਕਦੇ ਹਾਂ ਤਕਰੀਬਨ ਚੌਥੀ ਸਦੀ ਦੇ ਵਿੱਚ ਬਣਾਇਆ ਹੋਇਆ ਇਹ ਕੈਸਟਲ ਜਿਹੜਾ ਹੈਗਾ, ਜਿਹਨੂੰ ਸੈਂਟ ਐਂਜਲੋ ਨੇ ਬਣਵਾਇਆ ਸੀਗਾ ਜਾਂ ਉਹਨਾਂ ਵੱਲੋਂ ਇਹ ਬਣਵਾਇਆ ਗਿਆ ਸੀ, ਇਸ ਤਰ੍ਹਾਂ ਕਹਿ ਸਕਦੇ ਹਾਂ। ਸੋ ਆਓ ਤੁਹਾਨੂੰ ਇਹਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ।
ਜਿੰਨੀ ਦੇਰ ਦੀ Vatican City ਅਸੀਂ ਘੁੰਮ ਰਹੇ ਹਾਂ ਤੇ ਬਹੁਤ ਸਾਰੀਆਂ ਐਸੀਆਂ ਜਗ੍ਹਾਵਾਂ ਜਾਂ ਫਿਰ ਐਸੇ ਤੱਥ ਜਿਹੜੇ ਨੇ ਸਾਡੇ ਸਾਹਮਣੇ ਆ ਰਹੇ ਆ ਜੋ ਬਿਲਕੁਲ ਹੀ ਹੈਰਾਨ ਕਰਕੇ ਰੱਖ ਦੇਣ ਵਾਲੇ ਆ। ਇਸ ਵੇਲੇ ਅਸੀਂ ਖੜੇ ਹੋਏ ਹਾਂ ਜੀ Vatican City, ਯਾਨੀ ਕਿ ਵੈਟੀਕਨ ਦੇਸ਼ ਦੇ ਵਾਸਤੇ ਜਿਹੜੀਆਂ ਵੱਖ-ਵੱਖ ਦੇਸ਼ਾਂ ਨੇ ਆਪਣੀਆਂ ਅੰਬੈਸੀਆਂ ਖੋਲ੍ਹੀਆਂ ਹੋਈਆਂ। ਸੋ ਇਸ ਵੇਲੇ ਮੈਂ ਖੜਿਆ ਹੋਇਆ ਜੀ ਕੈਨੇਡੀਅਨ ਅੰਬੈਸੀ ਦੇ ਅੱਗੇ, ਜੋ ਸਿਰਫ Vatican City ਵਾਸਤੇ ਬਣਾਈ ਗਈ ਹੈ। ਉਹਦੇ ਨਾਲ ਹੀ ਚਾਈਨਾ ਦੀ ਅੰਬੈਸੀ ਹੈ ਤੇ ਹੋਰ ਵੀ ਦੇਸ਼ਾਂ ਦੀਆਂ ਅੰਬੈਸੀਆਂ ਇੱਥੇ ਮੌਜੂਦ ਨੇ। ਇਹ ਇਟਲੀ ਵਾਸਤੇ ਨਹੀਂ ਹੈ, ਮੈਂ ਫਿਰ ਤੋਂ ਜ਼ਿਕਰ ਕਰ ਦਵਾਂ। ਇਟਲੀ ਦੀਆਂ ਅੰਬੈਸੀਆਂ ਜਿਹੜੀਆਂ ਇਟਲੀ ਦੇਸ਼ ਵਾਸਤੇ ਨੇ ਉਹ ਰੋਮ ਸ਼ਹਿਰ ਦੇ ਅੰਦਰ ਜਾਂ ਫਿਰ ਮਿਲਾਨ ਸ਼ਹਿਰ ਸ਼ਹਿਰ ਦੇ ਅੰਦਰ ਨੇ, ਪਰ ਇਹ Vatican City ਦੇ ਵਿੱਚ ਬਿਲਕੁਲ ਇਸ ਸਾਈਡ ਜੇ ਤੁਸੀਂ ਦੇਖੋ ਤਾਂ ਉਹ ਚਰਚ ਹੈ ਜਿੱਥੇ ਲੋਕ ਆਉਂਦੇ ਨੇ। Vatican City ਦੀ ਮੇਨ ਚਰਚ ਜਿੱਥੇ ਜਿਹੜੇ ਪੋਪ ਨੇ ਉਹ ਹੁੰਦੇ ਨੇ ਤੇ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ। ਤੇ ਇਹ Vatican City ਨੂੰ ਦਿੱਤੀਆਂ ਗਈਆਂ ਅੰਬੈਸੀਆਂ ਨੇ ਇਸ ਵੱਖ-ਵੱਖ ਦੇਸ਼ਾਂ ਦੀਆਂ। ਇਹਦੇ ਵਿੱਚ ਚਾਈਨਾ ਦਾ ਮੈਂ ਦੇਖ ਰਿਹਾ, ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਨੇ, ਅਜ਼ਰਬਾਈਜਾਨ ਹੋ ਗਿਆ ਜਾਂ ਫਿਰ ਹੋਰ ਦੇਸ਼ਾਂ ਦੀਆਂ ਅੰਬੈਸੀਆਂ ਇੱਥੇ ਮੌਜੂਦ ਨੇ। ਇਹ ਸਿਰਫ ਉਹ ਸਾਢੇ ਸੱਤ ਸੌ ਲੋਕਾਂ ਵਾਸਤੇ ਨੇ ਜੋ ਇੱਥੋਂ ਦੇ ਸਿਟੀਜ਼ਨ ਨੇ, ਨਾ ਕਿ ਪੂਰੇ ਇਟਲੀ ਦੀ ਆਬਾਦੀ ਵਾਸਤੇ ਹੈ। ਸੋ ਇਹ ਵੀ ਇੱਕ ਬਹੁਤ ਵੱਡਾ ਫੈਕਟ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। Vatican City ਆਉਣ ਵਾਸਤੇ ਤੁਹਾਨੂੰ ਸਨ ਪੀਏਤਰੋ ਰੇਲਵੇ ਸਟੇਸ਼ਨ ਦੇ ਉੱਤੇ ਉਤਰਨਾ ਪਏਗਾ ਜੇਕਰ ਤੁਸੀਂ ਬਾਈ ਟ੍ਰੇਨ ਆਉਂਦੇ ਹੋ। ਉਹਦੇ ਲਈ ਤੁਹਾਨੂੰ ਰੋਮ ਟਰਮੀਨਲ, ਜਿਹੜਾ ਮੇਨ ਰੋਮ ਸ਼ਹਿਰ ਦਾ ਰੇਲਵੇ ਸਟੇਸ਼ਨ ਹੈ, ਉੱਥੋਂ ਆਸਾਨੀ ਦੇ ਨਾਲ ਟ੍ਰੇਨ ਮਿਲ ਜਾਂਦੀ ਹੈ। ਸੋ ਤੁਸੀਂ ਇਸ ਸਟੇਸ਼ਨ ਤੇ ਉਤਰ ਕੇ ਸਨ ਪੀਏਤਰੋ, ਫਿਰ ਤੁਸੀਂ ਇੱਕ ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਤੁਸੀਂ ਬਾਈ ਵਾਕ ਜਾ ਸਕਦੇ ਹੋ। Vatican City ਜਿਹੜੀ ਆ ਬਿਲਕੁਲ ਸਨ ਪੀਏਤਰੋ ਦੇ ਨੇੜੇ ਹੀ ਪੈਂਦੀ ਹੈ। ਸੋ ਅੱਜ ਦਾ ਵਲੋਗ ਇਹਦੇ ਨਾਲ ਹੀ ਆਪਾਂ ਖਤਮ ਕਰਦੇ ਹਾਂ। ਆਸ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਾਂਗੇ ਫਿਰ ਕਿਸੇ ਨਵੇਂ ਵਲੋਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਦੇਖਦੇ ਰਹੋ Pride Punjab T V.